ਕੋਂਕਣ ਖੇਤਰ ਨਾਂ ਸੁਣਦਿਆਂ ਹੀ ਹਰੇ ਭਰੇ ਜੰਗਲ, ਪੱਥਰਾਂ ਵਾਲੇ ਸਮੁੰਦਰੀ ਕੰਢੇ, ਧੁੰਦ ਨਾਲ ਘਿਰੀਆਂ ਪਹਾੜੀਆਂ, ਸਭ ਅੱਖਾਂ ਅੱਗੇ ਆ ਜਾਂਦਾ ਹੈ।
ਹਾਂਜੀ, ਬਹੁਤ ਖੂਬਸੂਰਤ ਇਲਾਕਾ ਹੈ। ਪਰ ਇਸ ਸੁੰਦਰਤਾ ਦੇ ਪਿੱਛੇ ਨਾ ਕਈ ਵਾਰ ਕੁਝ ਹੋਰ ਵੀ ਹੁੰਦਾ ਹੈ, ਕਹਾਣੀਆਂ।
ਹਾਂ, ਕਹਾਣੀਆਂ, ਡਰਾਉਣੀਆਂ, ਅਲੌਕਿਕ, ਪੀੜ੍ਹੀਆਂ ਤੋਂ ਚਲੀਆਂ ਆ ਰਹੀਆਂ।
ਤੇ ਅੱਜ ਆਪਾਂ ਇੱਕ ਅਜਿਹੀ ਕਹਾਣੀ ਦੀ ਗੱਲ ਕਰਨੀ ਹੈ। ਕੋਂਕਣ ਦੇ ਤੱਟ ਤੇ ਇੱਕ ਪਿੰਡ ਹੈ ਸ਼ਿਰਗਾਓਂ।
ਅੱਛਾ, ਸ਼ਿਰਗਾਓਂ, ਇਸ ਬਾਰੇ ਕਾਫੀ ਸੁਣਿਆ ਹੈ, ਮਤਲਬ ਕਾਨਾਫੂਸੀਆਂ ਹੁੰਦੀਆਂ ਨੇ।
ਬਿਲਕੁਲ, ਤੇ ਸਾਡੀ ਅੱਜ ਦੀ ਗੱਲਬਾਤ ਦਾ ਆਧਾਰ ਹੈ ਇੱਕ ਲਿਖਤ, ਸ਼ਿਰਗਾਓਂ ਦਾ ਭੂਤ ਵਾਲਾ ਪਿੰਡ। ਅਸੀਂ ਇਸੇ ਵਿੱਚੋਂ ਮੁੱਖ ਗੱਲਾਂ ਸਮਝਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ, ਤਾਂ ਸ਼ੁਰੂ ਕਰਦੇ ਹਾਂ ਸ਼ਿਰਗਾਓਂ ਦੇ ਅਤੀਤ ਤੋਂ। ਇਹ ਕਦੋਂ ਦੀ ਗੱਲ ਹੈ?
ਇਹ 18ਵੀਂ ਸਦੀ ਦੀ ਗੱਲ ਦੱਸੀ ਜਾਂਦੀ ਹੈ। ਉਦੋਂ ਇਹ ਮਛੇਰਿਆਂ ਦਾ ਇੱਕ ਵਧੀਆ ਵਸਦਾ ਰਸਦਾ ਪਿੰਡ ਸੀ। ਲੋਕ ਸ਼ਾਂਤੀ ਨਾਲ ਰਹਿੰਦੇ ਸੀ।
ਆਮ ਜਿਹੀ ਜ਼ਿੰਦਗੀ ਸੀ, ਮਤਲਬ ਸਮੁੰਦਰ ਨਾਲ ਜੁੜੀ ਹੋਈ।
ਹਾਂਜੀ, ਬਿਲਕੁਲ। ਪਰ ਫਿਰ ਇਸ ਸ਼ਾਂਤੀ 'ਚ ਖਲਲ ਪਿਆ। ਇੱਕ ਅਜੀਬ, ਮਤਲਬ ਬਹੁਤ ਹੀ ਰਹੱਸਮਈ ਬੰਦਾ ਪਿੰਡ 'ਚ ਆਇਆ।
ਅੱਛਾ, ਕਿਹੋ ਜਿਹਾ ਸੀ ਉਹ?
ਲਿਖਤ 'ਚ ਦੱਸਿਆ ਹੈ ਕਿ ਲੰਬਾ ਪਤਲਾ ਜਿਹਾ ਸੀ ਤੇ ਉਹਦਾ ਚਿਹਰਾ ਬਹੁਤ ਫਿੱਕਾ ਸੀ, ਅਜੀਬ ਤਰ੍ਹਾਂ ਦਾ। ਤੇ ਸਭ ਤੋਂ ਹੈਰਾਨੀ ਵਾਲੀ ਗੱਲ, ਉਹ ਸਖਤ ਗਰਮੀ 'ਚ ਵੀ ਕਾਲਾ ਚੋਗਾ ਪਾਈ ਰੱਖਦਾ ਸੀ।
ਕਾਲਾ ਚੋਗਾ ਗਰਮੀ ਵਿੱਚ? ਇਹ ਤਾਂ ਸੱਚੀ ਅਜੀਬ ਹੈ। ਤੇ ਉਹਦੇ ਕੋਲ ਹਮੇਸ਼ਾ ਇੱਕ ਬੋਰੀ ਵੀ ਹੁੰਦੀ ਸੀ।
ਹਾਂ, ਇੱਕ ਵੱਡੀ ਸਾਰੀ ਬੋਰੀ। ਪਿੰਡ ਵਾਲਿਆਂ ਨੇ ਪਹਿਲਾਂ ਤਾਂ ਰਿਵਾਜ ਮੁਤਾਬਿਕ ਉਹਦਾ ਸਵਾਗਤ ਕੀਤਾ, ਪਰ ਜਲਦੀ ਹੀ ਨਾ ਅਜੀਬ ਚੀਜ਼ਾਂ ਹੋਣ ਲੱਗ ਪਈਆਂ।
ਕੀ ਹੋਣ ਲੱਗ ਪਿਆ ਸੀ? ਮਤਲਬ ਕਿਸ ਤਰ੍ਹਾਂ ਦੀਆਂ ਘਟਨਾਵਾਂ?
ਪਹਿਲਾਂ ਤਾਂ ਮਛੇਰਿਆਂ ਦੇ ਜਾਲਾਂ 'ਚੋਂ ਮੱਛੀਆਂ ਗਾਇਬ ਹੋਣ ਲੱਗ ਪਈਆਂ, ਰਾਤੋਂ ਰਾਤ।
ਸੱਚੀ? ਖਾਲੀ ਜਾਲ?
ਹਾਂ, ਤੇ ਫਿਰ ਸਮੁੰਦਰ, ਜਿਹੜਾ ਉਹਨਾਂ ਦੀ ਰੋਜ਼ੀ ਰੋਟੀ ਸੀ, ਉਹ ਬਹੁਤ, ਮਤਲਬ ਅਜੀਬ ਤਰੀਕੇ ਨਾਲ ਹਿੰਸਕ ਹੋਣ ਲੱਗ ਪਿਆ, ਬਿਨਾਂ ਮੌਸਮ ਖਰਾਬ ਹੋਏ।
ਓਹੋ, ਤੇ ਇਹ ਸਿਰਫ ਸਮੁੰਦਰ ਤੱਕ ਹੀ ਨਹੀਂ ਰਿਹਾ ਹੋਣਾ।
ਨਹੀਂ, ਬਿਲਕੁਲ ਨਹੀਂ। ਰਾਤ ਨੂੰ ਨੇੜੇ ਦੇ ਜੰਗਲਾਂ 'ਚੋਂ ਕਾਨਾਫੂਸੀ ਵਰਗੀਆਂ ਆਵਾਜ਼ਾਂ ਆਉਣ ਲੱਗ ਪਈਆਂ।
ਕਾਣਾਫੂਸੀ? ਜੰਗਲ 'ਚੋਂ?
ਹਾਂਜੀ, ਤੇ ਸਭ ਤੋਂ ਡਰਾਉਣੀ ਗੱਲ, ਪਿੰਡ ਦੇ ਲੋਕ ਇੱਕ ਇੱਕ ਕਰਕੇ ਗਾਇਬ ਹੋਣ ਲੱਗ ਪਏ, ਬਿਨਾਂ ਕਿਸੇ ਨਿਸ਼ਾਨੀ, ਕਿਸੇ ਸੁਰਾਗ ਦੇ।
ਇਹ ਤਾਂ ਬਹੁਤ ਭਿਆਨਕ ਹੈ। ਪੂਰਾ ਪਿੰਡ ਡਰ ਗਿਆ ਹੋਣਾ ਹੈ। ਸ਼ੱਕ ਤਾਂ ਉਸੇ ਨਵੇਂ ਆਏ ਬੰਦੇ ਤੇ ਗਿਆ ਹੋਣਾ ਫਿਰ।
ਸੁਭਾਵਿਕ ਹੈ, ਸਭ ਉਸੇ ਵੱਲ ਉਂਗਲ ਚੁੱਕਣ ਲੱਗੇ। ਕੋਈ ਕਹੇ ਜਾਦੂਗਰ ਹੈ, ਕੋਈ ਤਾਂਤਰਿਕ। ਅਫਵਾਹਾਂ ਫੈਲ ਗਈਆਂ।
ਕੀ ਅਫਵਾਹਾਂ ਸਨ?
ਇੱਕ ਖਾਸ ਅਫਵਾਹ ਜਿਹੜੀ ਲਿਖਤ 'ਚ ਦੱਸੀ ਗਈ ਹੈ, ਉਹ ਇਹ ਸੀ ਕਿ ਉਸਨੇ ਕੋਈ ਸੌਦਾ ਕੀਤਾ ਹੈ ਕਿਸੇ ਪੁਰਾਣੀ ਬੁਰੀ ਸਮੁੰਦਰੀ ਆਤਮਾ ਨਾਲ।
ਸੌਦਾ? ਕਿਸ ਚੀਜ਼ ਦਾ?
ਦੌਲਤ ਦੇ ਬਦਲੇ ਪਿੰਡ ਵਾਲਿਆਂ ਦੀਆਂ ਰੂਹਾਂ ਦਾ।
ਹੇ ਰੱਬਾ! ਫਿਰ ਪਿੰਡ ਵਾਲਿਆਂ ਨੇ ਕੁਝ ਕੀਤਾ? ਉਹਦਾ ਸਾਹਮਣਾ ਕੀਤਾ?
ਹਾਂ, ਪਿੰਡ ਦੇ ਕੁਝ ਸਿਆਣੇ ਬੰਦਿਆਂ ਨੇ ਹਿੰਮਤ ਕੀਤੀ ਤੇ ਜਦੋਂ ਉਹਨਾਂ ਨੇ ਉਸ ਨੂੰ ਪੁੱਛਿਆ ਤਾਂ ਜਿਹੜੀ ਸੱਚਾਈ ਸਾਹਮਣੇ ਆਈ, ਉਹ ਅਫਵਾਹਾਂ ਤੋਂ ਵੀ ਡਰਾਉਣੀ ਸੀ।
ਉਹ ਕੀ ਸੀ?
ਉਸਨੇ ਦੱਸਿਆ ਕਿ ਉਹ ਕੋਈ ਆਮ ਤਾਂਤਰਿਕ ਨਹੀਂ, ਉਹ ਇੱਕ ਬ੍ਰਹਮਾ ਰਾਖਸ਼ਸ ਹੈ।
ਬ੍ਰਹਮਾ ਰਾਖਸ਼ਸ? ਇਹ ਕੀ ਹੁੰਦਾ ਹੈ? ਮੈਂ ਸੁਣਿਆ ਤਾਂ ਹੈ ਪਰ।
ਦੇਖੋ, ਆਪਣੀਆਂ ਲੋਕ ਕਥਾਵਾਂ ਵਿੱਚ ਨਾ ਬ੍ਰਹਮਾ ਰਾਖਸ਼ਸ ਅਕਸਰ ਕਿਸੇ ਪੜ੍ਹੇ ਲਿਖੇ ਉੱਚ ਜਾਤੀ ਦੀ ਆਤਮਾ ਹੁੰਦੀ ਹੈ ਜਿਸ ਨੇ ਕੋਈ ਬਹੁਤ ਵੱਡਾ ਪਾਪ ਕੀਤਾ ਹੋਵੇ।
ਇਸ ਕਰਕੇ ਉਹ ਬਹੁਤ ਸ਼ਕਤੀਸ਼ਾਲੀ ਵੀ ਹੁੰਦਾ ਹੈ ਤੇ ਸਰਾਪਿਆ ਹੋਇਆ ਵੀ।
ਅੱਛਾ, ਮਤਲਬ ਕੋਈ ਪਹਿਲਾਂ ਵਿਦਵਾਨ ਸੀ?
ਹਾਂ, ਕਹਾਣੀ ਇਹੀ ਕਹਿੰਦੀ ਹੈ। ਇਹ ਇੱਕ ਵਿਦਵਾਨ ਸੀ ਜੋ ਅਮਰ ਹੋਣਾ ਚਾਹੁੰਦਾ ਸੀ ਤੇ ਕਾਲੀ ਜਾਦੂ ਦੇ ਚੱਕਰ 'ਚ ਪੈ ਗਿਆ ਤੇ ਮਰਨ ਤੋਂ ਬਾਅਦ ਇਸ ਭਿਆਨਕ ਰੂਪ 'ਚ ਭਟਕ ਰਿਹਾ ਸੀ।
ਗਿਆਨ ਦੀ ਗਲਤ ਵਰਤੋਂ।
ਤਾਂ ਕੀ ਪਿੰਡ ਵਾਲੇ ਉਸ ਨੂੰ ਕੱਢ ਸਕੇ?
ਨਹੀਂ, ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਲਿਖਤ ਦੱਸਦੀ ਹੈ ਕਿ ਉਦੋਂ ਤੱਕ ਉਹ ਬਹੁਤ ਤਾਕਤਵਰ ਹੋ ਚੁੱਕਾ ਸੀ, ਸ਼ਾਇਦ ਲੋਕਾਂ ਦੀ ਜੀਵਨ ਸ਼ਕਤੀ ਨੂੰ ਹੀ ਵਰਤ ਕੇ।
ਤੇ ਨਤੀਜਾ?
ਨਤੀਜਾ ਇਹ ਹੋਇਆ ਕਿ ਪਿੰਡ ਹੌਲੀ-ਹੌਲੀ ਉੱਜੜ ਗਿਆ। ਲੋਕ ਜਾਂ ਤਾਂ ਮਾਰੇ ਗਏ ਜਾਂ ਡਰ ਕੇ ਭੱਜ ਗਏ। ਪੂਰਾ ਪਿੰਡ ਖਾਲੀ।
ਪੂਰਾ ਪਿੰਡ, ਸੱਚੀ ਬਹੁਤ ਦੁਖਦਾਈ। ਤੇ ਉਹ ਜਿਹੜੀਆਂ ਆਵਾਜ਼ਾਂ ਸੀ, ਕਾਨਾਫੂਸੀਆਂ?
ਕਹਿੰਦੇ ਨੇ ਉਹ ਆਵਾਜ਼ਾਂ ਅਜੇ ਵੀ ਉੱਥੇ ਸੁਣਦੀਆਂ ਨੇ ਹਵਾ ਵਿੱਚ। ਉਹ ਗੁਆਚੀਆਂ ਰੂਹਾਂ ਦੀ ਪੁਕਾਰ ਹੈ।
ਤੇ ਅੱਜ ਕੀ ਹਾਲਤ ਹੈ ਸ਼ਿਰਗਾਓਂ ਦੀ? ਕੀ ਉੱਥੇ ਕੋਈ ਹੈ?
ਨਹੀਂ, ਲਿਖਤ ਮੁਤਾਬਿਕ ਅੱਜ ਉਹ ਬਿਲਕੁਲ ਵੀਰਾਨ ਹੈ। ਖੰਡਰ ਹੀ ਰਹਿ ਗਏ ਨੇ ਪੁਰਾਣੇ ਘਰਾਂ ਦੇ। ਸਮੁੰਦਰੀ ਕੰਢਾ ਵੀ ਬਿਲਕੁਲ ਸੁੰਨਸਾਨ, ਡਰਾਉਣਾ ਜਿਹਾ।
ਤੇ ਆਸੇ-ਪਾਸੇ ਦੇ ਜੰਗਲ?
ਉਹਨਾਂ ਨੂੰ ਤਾਂ ਭੂਤਾਂ ਦਾ ਗੜ੍ਹ ਮੰਨਿਆ ਜਾਂਦਾ ਹੈ।
ਕੋਈ ਅੱਜਕੱਲ੍ਹ ਜਾਂਦਾ ਹੈ ਉੱਧਰ? ਕੋਈ ਤਜਰਬਾ ਕਿਸੇ ਦਾ? ਬਹੁਤ ਘੱਟ। ਪਰ ਕੁਝ ਮਛੇਰੇ ਜੋ ਕਦੇ ਨੇੜੇ ਲੰਘਦੇ ਨੇ, ਉਹ ਕਹਿੰਦੇ ਨੇ ਕਿ ਕੰਢੇ ਤੇ ਪਰਛਾਵੇਂ ਜਿਹੇ ਦਿਸਦੇ ਨੇ, ਅਜੀਬ ਆਕਾਰ, ਤੇ ਦਰਖਤਾਂ ਚੋਂ ਆਵਾਜ਼ਾਂ ਆਉਂਦੀਆਂ ਨੇ।
ਇਸੇ ਲਈ ਲੋਕ ਡਰਦੇ ਨੇ।
ਹਾਂਜੀ, ਸਥਾਨਕ ਲੋਕ ਤਾਂ ਪੱਕਾ ਮੰਨਦੇ ਨੇ ਕਿ ਉਹ ਬ੍ਰਹਮਾ ਰਾਖਸ਼ ਅਜੇ ਵੀ ਉੱਥੇ ਹੈ ਤੇ ਬਾਹਰ ਦੇ ਲੋਕਾਂ ਨੂੰ ਸਖਤੀ ਨਾਲ ਮਨ੍ਹਾ ਕਰਦੇ ਨੇ ਉੱਥੇ ਜਾਣ ਤੋਂ।
ਤਾਂ ਇਸ ਸਾਰੀ ਕਹਾਣੀ ਤੋਂ, ਜਿਹੜੀ ਇਸ ਲਿਖਤ ਤੇ ਆਧਾਰਿਤ ਹੈ, ਕੀ ਸਿੱਟਾ ਕੱਢ ਸਕਦੇ ਹਾਂ ਆਪਾਂ?
ਦੇਖੋ, ਮੁੱਖ ਗੱਲ ਤਾਂ ਇਹੀ ਲੱਗਦੀ ਹੈ ਕਿ ਕਈ ਵਾਰ ਕੁਦਰਤੀ ਸੁੰਦਰਤਾ ਦੇ ਪਿੱਛੇ ਬੜੇ ਡੂੰਘੇ ਕਾਲੇ ਰਾਜ਼ ਛੁਪੇ ਹੁੰਦੇ ਨੇ, ਜਿਨ੍ਹਾਂ ਨੂੰ ਨਾ ਛੇੜਿਆ ਜਾਵੇ ਤਾਂ ਚੰਗਾ ਹੈ। ਕੋਂਕਣ 'ਚ ਮੰਨਿਆ ਜਾਂਦਾ ਹੈ ਕਿ ਕੁਝ ਥਾਵਾਂ ਸਰਾਪੀਆਂ ਹੁੰਦੀਆਂ ਨੇ। ਸਮਾਂ ਬੀਤਣ ਨਾਲ ਵੀ ਅਤੀਤ ਦੇ ਪਰਛਾਵੇਂ ਉੱਥੇ ਹੀ ਰਹਿੰਦੇ ਨੇ।
ਸੋਚਣ ਵਾਲੀ ਗੱਲ ਹੈ ਤੇ ਇਹ ਸਵਾਲ ਵੀ ਛੱਡ ਜਾਂਦੀ ਹੈ ਕਿ ਕੀ ਇਹ ਸੱਚਮੁੱਚ ਕੋਈ ਅਲੌਕਿਕ ਸ਼ਕਤੀਆਂ ਨੇ ਜਾਂ ਫਿਰ ਇਹ ਸਭ ਇਨਸਾਨੀ ਡਰ, ਪੁਰਾਣੀਆਂ ਯਾਦਾਂ ਤੇ ਕੁਦਰਤ ਦੇ ਭੇਤਾਂ ਦਾ ਮਿਲਿਆ ਜੁਲਿਆ ਰੂਪ ਹੈ। ਇਹ ਇੱਕ ਸਵਾਲ ਹੈ ਜਿਸ ਤੇ ਸਰੋਤੇ ਖੁਦ ਵਿਚਾਰ ਕਰ ਸਕਦੇ ਹਨ।